ਮੇਰਾ ਮਨ ਕਰਦਾ ਹੈ ਵੀ ਆਪਾਂ ਨੂੰ ਲੋਕ ਦੇਖਦੇ ਤਾਂ ਹੈ ਨਹੀਂ। 2013 ਤੋਂ ਆਪਾਂ ਹਜ਼ਾਰਾਂ ਲੋਕਾਂ ਦੇ ਕੰਮ ਆਏ ਆ। ਆਪਾਂ ਧੱਕੇ ਖਾਂਦੇ ਫਿਰੀ ਜਾਂਦੇ ਆ। ਲੋਕਾਂ ਨੂੰ ਪਸੰਦ ਨੇ ਡਰਾਮੇ, ਲੋਕਾਂ ਨੂੰ ਪਸੰਦ ਨੇ ਪੈਸੇ ਮੰਗਣ ਵਾਲੇ। ਆਪਾਂ ਫ੍ਰੀ ਇਲਾਜ ਕਰਾਏ ਨੇ ਆਯੁਸ਼ਮਾਨ ਤੇ, ਆਪਾਂ ਨੇ ਹਜ਼ਾਰਾਂ ਬ੍ਰੇਨ ਆਪਰੇਸ਼ਨ, ਹਜ਼ਾਰਾਂ ਸਟੰਟ, ਗੋਡੇ ਬਦਲੀ ਅੱਜ ਵੀ ਕਰਾ ਰਹੇ ਹਾਂ। ਹੁਣ ਵੀ ਚੰਡੀਗੜ੍ਹ ਫਿਰਦਾ। ਮੇਰਾ ਇੱਕ ਮਨ ਕਰਦਾ ਹੈ ਵੀ ਹੁਣ ਮੈਂ ਓਨਾ ਚਿਰ ਲਈ ਕੋਈ ਸੋਸ਼ਲ ਮੀਡੀਆ ਨਾ ਫੜਾਂ, ਜਿੰਨਾ ਚਿਰ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਦਰ ਕੀ ਹੁੰਦੀ ਹੈ, ਕਿਉਂਕਿ ਸੋਸ਼ਲ ਮੀਡੀਆ ਤੋਂ ਹੁਣ ਮੇਰਾ ਮਨ ਅੱਕ ਗਿਆ। 1000 ਫੋਨ ਮੈਨੂੰ ਸੋਸ਼ਲ ਮੀਡੀਆ ਤੋਂ ਲੋਕਾਂ ਦਾ ਆਉਂਦਾ ਹੈ, ਸਾਡਾ ਆਹ ਕਰਨਾ ਜੀ, ਮੈਂ ਸਭ ਨੂੰ ਗਾਈਡ ਕਰਦਾ, ਪਰ ਉਹ ਬੰਦੇ ਵੀ ਮੈਨੂੰ ਫੋਲੋ ਨਹੀਂ ਕਰਦੇ। ਉਹ ਬੰਦਿਆਂ ਨੂੰ ਵੀ ਜਦ ਗਾਈਡ ਹੋ ਗਏ, ਕੰਮ ਹੋ ਗਿਆ, ਤਾਂ ਮੁੜ ਕੇ ਸਤਿ ਸ੍ਰੀ ਅਕਾਲ। ਇਸ ਲਈ ਬਹੁਤ ਜਲਦ ਸੋਸ਼ਲ ਮੀਡੀਆ ਫੋਨ ਤੋਂ ਕਿਨਾਰਾ ਕਰਕੇ ਬਟਨ ਵਾਲਾ ਫੋਨ ਲੈ ਲੈਣਾ ਹੈ, ਜਿਹਦੇ ਤੇ ਸੋਸ਼ਲ ਮੀਡੀਆ ਚੱਲੇ ਹੀ ਨਾ, ਕਿਉਂਕਿ 2013 ਤੋਂ ਅੱਜ 2025 ਆ ਗਿਆ ਜਿਹੜਾ ਇਹ ਕੰਮ ਚੱਲਦਾ ਹੈ। ਪਰ ਫੇਸਬੁੱਕ ਤੇ 15-20 ਹਜ਼ਾਰ ਫੇਸਬੁੱਕ ਤੇ ਹੋਣਗੇ। ਜਿਹੜਾ ਲੱਖ ਵਾਲਾ ਪੇਜ ਸੀ ਫੋਲੋਵਰ ਵਾਲਾ, ਉਹ ਖਤਮ ਕਰਾਤਾ। YouTube ਤੇ 5-7 ਹਜ਼ਾਰ ਪੂਰੇ ਨਹੀਂ ਹੋਏ, 3800 ਬੰਦਾ ਹੈ YouTube ਤੇ। ਇਸ ਲਈ ਆਪਣੀ ਜਦ ਕੋਈ ਕਦਰ ਨਹੀਂ ਕਰਦਾ, ਫਿਰ ਆਪਾਂ ਚੰਡੀਗੜ੍ਹ ਕਿਉਂ ਧੱਕੇ ਖਾਧੇ ਨੇ? ਆ ਸਵੇਰੇ ਆ ਜਾਂਦੇ ਆ, ਸ਼ਾਮ ਤੱਕ ਚੰਡੀਗੜ੍ਹ ਫਿਰਦੇ ਆ। ਕਿਉਂ ਆਪਾਂ ਧੱਕੇ ਖਾਈਏ ਫਿਰ, ਜਦੋਂ ਲੋਕ ਕਦਰ ਨਹੀਂ ਕਰਦੇ? ਇੰਸਟਾਗ੍ਰਾਮ ਤੇ ਵੀ ਗਿਆ ਸੀ, ਉੱਥੇ 20,000 ਬੰਦਾ ਹੋਇਆ। ਕਿਉਂ ਬਈ? ਤੁਸੀਂ ਕੈਨੇਡਾ, ਅਮਰੀਕਾ ਤੋਂ, ਤੁਸੀਂ ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ ਸਤੀਸ਼ ਨੂੰ ਸਾਰੀ ਦਿਹਾੜੀ ਮੈਸੇਜ ਕਰਦੇ ਹੋ, 1000 ਮੈਸੇਜ, 1000 ਕਾਲ ਸੁਣਦਾ ਹੈ, ਤੇ ਫੋਲੋ ਕਰਨ ਵੇਲੇ ਤੁਹਾਨੂੰ ਕੀ ਹੁੰਦਾ? ਤੁਹਾਡੇ ਘਰ ਦੇ ਵਿੱਚ ਜਾਨਾਂ ਬਚਦੀਆਂ ਨੇ ਮੇਰੀ ਗਾਈਡੈਂਸ 'ਚ, ਪਰ ਤੁਸੀਂ ਪੂਰਾ ਪਰਿਵਾਰ ਵੀ ਸਾਰੇ ਫੋਨਾਂ ਤੇ ਮੈਨੂੰ ਫੋਲੋ ਨਹੀਂ ਕਰਦਾ। ਜਿਹੜੇ ਕਰਦੇ ਨੇ ਉਹਨਾਂ ਦਾ ਧੰਨਵਾਦ ਹੈ। ਇਸ ਲਈ ਆਹ ਦੇਖੋ, 4 ਵਜੇ ਘਰੋਂ ਚੱਲ ਕੇ ਫੇਰ ਕਿਤੇ ਉਰੇ ਚੰਡੀਗੜ੍ਹ ਪਹੁੰਚੀਦਾ ਸਵੇਰੇ 8 ਵਜੇ। 2 ਵਜੇ ਤੱਕ, 1 ਵਜੇ ਤੱਕ ਆਫਿਸ ਬੈਠ ਕੇ ਜਿੰਨੀ ਕੁ ਕੰਮ ਹੁੰਦਾ ਓਨਾ ਕੁ ਕਰੀਦਾ, ਜਿੰਨੇ ਕੁ ਆਪਰੇਸ਼ਨ ਹੁੰਦੇ ਨੇ ਉਹਨਾਂ ਨੂੰ ਗਾਈਡ ਕਰੀਦਾ। ਇਸ ਲਈ ਅੱਕਿਆ ਪਿਆ, ਹੁਣ ਪੈਨਿਕ ਹੋਣ ਲੱਗ ਗਿਆ, ਕਿਉਂਕਿ 10 ਲੱਖ ਫਾਲੋਵਰ ਵਾਲੇ ਜਸੂਸ ਫੜੇ ਜਾਂਦੇ ਨੇ, 15 ਲੱਖ ਫਾਲੋਵਰ ਵਾਲੇ ਦੇਸ਼ ਦੇ ਗੱਦਾਰ ਫੜੇ ਜਾਂਦੇ ਨੇ। ਜਿਹੜਾ ਦੇਸ਼ ਵਾਸੀਆਂ ਲਈ ਕੰਮ ਕਰਦਾ, ਉਹਨੂੰ 5000 ਫੋਲੋ ਕਰਦਾ, 20,000 ਫੋਲੋ ਕਰਦਾ, ਉਹਨਾਂ ਨੂੰ 15-15 ਲੱਖ। ਇਹਦੇ ਨਾਲ ਤਾਂ ਬਿਹਤਰ ਆ ਮੈਂ ਫਿਰ ਡਰਾਮੇ ਕਰਨ ਲੱਗ ਜਾਂ। ਮੈਂ ਚੱਕ ਲੈਂਦਾ ਇੱਥੋਂ ਕੋਈ ਨਾ ਕੋਈ ਕੰਟੈਂਟ, ਬਥੇਰੇ ਪਏ ਨੇ ਮੇਰੇ ਕੋਲੇ। ਇਹ ਨਹੀਂ ਹੈਗਾ ਮੇਰੇ ਕੋਲੇ ਫਾਲੋਵਰ ਵਧਾਉਣ ਦੀ ਗਿੱਦੜ ਸਿੰਗੀ ਨਹੀਂ। ਮੈਂ ਉਹ ਟਾਈਮ ਦਾ ਯੂਮੈਟਿਕ ਆਪਰੇਟਰ ਰਿਹਾ ਜਦੋਂ ਪੰਜਾਬ 'ਚ ਇੱਕੇ ਕੈਮਰਾ ਹੁੰਦਾ ਸੀ ਦੂਰਦਰਸ਼ਨ ਦਾ, ਜਿਹੜਾ ਪ੍ਰਾਈਵੇਟ ਚੱਲਦਾ ਸੀ। ਜੀਓ ਮੈਸੇਜ ਚਲਾਉਂਦਾ ਰਿਹਾ ਚੰਡੀਗੜ੍ਹ, ਬਹੁਤ ਕੁਝ ਕੀਤਾ ਹੈ। ਕਲੈਪ ਤੋਂ ਲੈ ਕੇ ਪ੍ਰੋਡਕਸ਼ਨ ਤੱਕ ਦੀ ਸਾਰੀ ਜਾਣਕਾਰੀ ਆਪਾਂ ਨੂੰ, ਚੈਨਲ ਵੀ ਚਲਾ ਸਕਦੇ ਸੀ, ਪਰ ਇਹ ਕੰਮ ਤਾਂ ਫੜਿਆ ਸੀ ਵੀ ਇਹਦੇ 'ਚ ਜ਼ਿੰਦਗੀ ਬਚਦੀ ਹੈ ਕਿਸੇ ਦੀ। ਪਰ ਮੈਨੂੰ ਨਹੀਂ ਲੱਗਦਾ ਪੰਜਾਬੀ ਕਦਰਦਾਨ ਨੇ, ਪੰਜਾਬੀ ਕਦਰਦਾਨ ਨਹੀਂ ਹੈਗੇ। ਆ ਪਹੁੰਚ ਗਿਆ ਹੁਣ ਮੈਂ। ਸਵੇਰ ਦਾ ਮੈਂ ਫੋਨ ਤੇ 50 ਬੰਦਿਆਂ ਨੂੰ ਗਾਈਡ ਕਰਕੇ ਆ ਚੰਡੀਗੜ੍ਹ 'ਚ ਬੁਲਾ ਲਿਆ। ਤੁਸੀਂ ਦੱਸੋ ਵੀ ਕਿੰਨਾ ਕੁ ਕਦਰ ਕਰਦੇ ਨੇ ਮੈਨੂੰ ਉਹ ਲੋਕ, ਫੋਲੋ ਕਰਦੇ ਨੇ ਸਿਰਫ ਜਿਨ੍ਹਾਂ ਨੇ ਮੇਰੇ ਤੋਂ ਕੰਮ ਨਹੀਂ ਲੈਣਾ ਹੁੰਦਾ। ਜਿਨ੍ਹਾਂ ਨੇ ਕੰਮ ਲਿਆ, ਉਹ ਮੈਨੂੰ ਫੋਲੋ ਨਹੀਂ ਕਰਦੇ। ਮੈਨੂੰ ਵੈਸੇ ਹੀ ਜਿਹੜੇ ਪਸੰਦ ਕਰਦੇ ਨੇ, ਉਹਨਾਂ ਦਾ ਧੰਨਵਾਦ ਆ। ਉਹਨਾਂ ਕੋਲੇ ਮੇਰਾ ਫੋਨ ਨੰਬਰ ਹੈਗਾ, ਮੈਂ ਉਹਨਾਂ ਦੇ ਕੰਮ ਆ ਜਾਊਂਗਾ। ਜ਼ਰੂਰੀ ਨਹੀਂ ਉਹ ਮੇਰੀਆਂ ਵੀਡੀਓ ਦੇਖ ਕੇ ਮੇਰੇ ਤੋਂ ਕੰਮ ਕਰਾਉਣ, ਉਹਨਾਂ ਦੇ ਕੰਮ ਵੈਸੇ ਵੀ ਆ ਸਕਦਾ, ਕਿਉਂਕਿ ਉਹਨਾਂ ਕੋਲੇ ਫੋਨ ਨੰਬਰ ਹੈਗਾ। ਅੱਛਾ ਜੀ, thank you.